ਭਾਰਤੀ ਜਨਤਾ ਪਾਰਟੀ ਦੇ ਆਗੂ ਅਤੇ ਵਿਕਸਿਤ ਭਾਰਤ ਯੋਜਨਾ ਦੇ ਘਨੌਰ ਹਲਕੇ ਦੇ ਕਨਵੀਨਰ ਰਾਮ ਕੁਮਾਰ ਰਾਣਾ ਤੇਪਲਾ ਨੇ ਅੱਜ ਪੱਤਰਕਾਰ ਰਾਜਿੰਦਰ ਮੋਹੀ ਨਾਲ ਗੱਲਬਾਤ ਕਰਦਿਆਂ ਕੇਂਦਰ ਸਰਕਾਰ ਦੀਆਂ ਲੋਕ ਪੱਖੀ ਨੀਤੀਆਂ ਦੀ ਸ਼ਲਾਘਾ ਕੀਤੀ। ਆਓ ਸੁਣੀਏ ਰਾਮ ਕੁਮਾਰ ਰਾਣਾ ਨੇ ਕੀ ਕਿਹਾ, ਦੇਖੋ ਪੂਰੀ ਖਬਰ। Media News Punjab ਸ਼ੰਭੂ ਤੋਂ ਬਿਊਰੋ ਰਿਪੋਰਟ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਰਾਮ ਕੁਮਾਰ ਰਾਣਾ।
ਤੇ ਰਾਮ ਰਾਣਾ ਜੀ, ਤੁਹਾਨੂੰ ਕਿਹੜੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਹੁਣ ਮਿਲੀ ਹੈ ਜੀ?
ਅਹ ਵੈਸੇ ਤਾਂ ਮੈਨੂੰ ਅਹ ਸੰਭੂ ਮੰਡਲ ਹੈ ਜਿਹੜਾ, ਸੰਭੂ ਏਰੀਆ, ਇਹਦਾ ਮੰਡਲ ਪ੍ਰੈਜ਼ੀਡੈਂਟ ਲਾਇਆ ਹੋਇਆ ਹੈ। ਤੇ ਹੁਣ ਮੈਨੂੰ ਜਿਹੜੀ ਘਨੌਰ ਬਲੋਕ ਹੈ ਉਹਦੀ ਜ਼ਿੰਮੇਵਾਰੀ ਮਿਲੀ ਹੈ ਵੀ ਜੀ ਰਾਮ ਜੀ ਯੋਜਨਾ ਬਾਰੇ, ਕਿ ਲੋਕਾਂ ਨੂੰ ਇਹਦੇ ਬਾਰੇ ਅਵੇਅਰ ਕਰਨਾ ਹੈ
ਜੀ
ਵੀ ਇਹ ਕੀ ਹੈ, ਕੀ ਨਹੀਂ।
ਜੀ।
ਉਹਦੇ ਬਾਰੇ ਮੈਂ ਘਨੌਰ ਹੈ, ਘਨੌਰ ਦੇ ਜਿਹੜੇ ਦੋ ਸੌ ਦਸ ਬੂਥ ਹੈ, ਉਹਨਾਂ ਵਿੱਚ ਹਰ ਬੂਥ 'ਤੇ ਜਾਣਾ ਹੈ, ਉੱਥੇ ਜਾ ਕੇ ਲੋਕਾਂ ਨੂੰ ਇਹ ਸਮਝਾਉਣਾ ਹੈ ਕਿ ਇਹ ਜਿਹੜੀ ਪਹਿਲੇ ਨਰੇਗਾ ਸੀ ਉਹਦਾ ਨਾਂ ਨਾ ਚੇਂਜ ਹੋਇਆ ਹੈ। ਅਤੇ ਜਿਵੇਂ ਮਤਲਬ ਕਿ ਦੂਜੀ ਪਾਰਟੀਆਂ ਦੁਆਰਾ ਅਫਵਾਹ ਉਡਾਈ ਜਾ ਰਹੀ ਹੈ ਕਿ ਇਹ ਤਾਂ ਇਹ ਕਰਤੀ, ਨਰੇਗਾ ਖਤਮ ਕਰਤੀ, ਇਹ ਕਰਤਾ, ਉਹ ਕਰਤਾ, ਇਹ ਲੋਕਾਂ ਨੂੰ ਸਮਝਾਉਣਾ ਹੈ ਕਿ ਇੱਦਾਂ ਦਾ ਕੁਝ ਨਹੀਂ ਹੋਇਆ ਹੈਗਾ। ਇਹ ਇਹਦਾ ਨਾਮ ਚੇਂਜ ਕਰਕੇ ਇਹ ਕਰਤਾ। ਅਤੇ ਨਾਲੇ ਜਿਹੜੇ ਪਹਿਲਾਂ ਸੌ ਦਿਨਾਂ ਦਾ ਰੋਜ਼ਗਾਰ ਮਿਲਦਾ ਸੀ, ਉਹ ਸੌ ਤੋਂ ਵਧਾ ਕੇ ਸ਼੍ਰੀਮਾਨ ਨਰਿੰਦਰ ਮੋਦੀ ਜੀ ਨੇ ਇੱਕ ਸੌ ਪੱਚੀ ਦਿਨਾਂ ਦਾ ਉਹ ਕਰਤਾ ਹੈ।
ਜੀ, ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਜਿਵੇਂ ਤੁਸੀਂ ਜਿਹੜੇ ਹੈਗੇ ਆ ਹਲਕਾ ਘਨੌਰ ਦੇ ਪਿੰਡ ਤੇਪਲਾ ਦੇ ਹੀ ਰਹਿਣ ਵਾਲੇ ਹੋ, ਤਾਂ ਕਿੰਨਾ ਕੁ ਸਮਾਂ ਜਿਹੜਾ ਹੈਗਾ ਤੁਸੀਂ ਪਾਰਟੀ ਦੇ ਨਾਲ ਕਿੰਨੇ ਸਮੇਂ ਤੋਂ ਜੁੜੇ ਹੋਏ ਨੇ?
ਦੇਖੋ, ਪਾਰਟੀ ਤੋਂ ਤਾਂ ਆਪਾਂ ਮਤਲਬ ਕਿ ਬਚਪਨ ਤੋਂ ਹੀ ਜੁੜੇ ਹੋਏ ਹਾਂ।
ਜੀ।
ਪਹਿਲਾਂ ਇਹ ਸੀ ਕਿ ਚਲੋ ਅਕਾਲੀ ਦਲ ਨਾਲ ਸਮਝੌਤਾ ਹੁੰਦਾ ਸੀ, ਪਰ ਫਿਰ ਵੀ ਸਾਨੂੰ ਮਤਲਬ ਕਿ ਅਕਾਲੀ ਦਲ ਨਾਲ ਤਾਂ ਲੱਗਣਾ ਪੈਂਦਾ ਸੀ ਨਾ BJP ਕਾਰਨ।
ਜੀ।
ਉਹ ਤੋਂ ਬਾਅਦ ਫਿਰ ਜਦੋਂ ਦੋ ਹਜ਼ਾਰ ਚੌਦਾਂ ਚ ਨਰਿੰਦਰ ਮੋਦੀ ਜੀ ਖੜ੍ਹੇ ਸੀ ਤਾਂ ਉਹਨਾਂ ਦੇ ਮਤਲਬ ਕਿ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਆਪਾਂ ਮਤਲਬ ਕਿ ਹੋਰ ਮਤਲਬ ਕਿ ਜ਼ੋਰ ਸ਼ੋਰ ਨਾਲ ਇਹਦੇ ਵਿੱਚ ਲੱਗੇ ਸੀ।
ਜੀ। ਤੇ ਜਿਵੇਂ ਗੱਲ ਕੀਤੀ ਜਾਵੇ ਤਾਂ ਜਿਹੜਾ ਤੁਹਾਡਾ ਵੀ ਪਿੰਡ ਹੈ ਤੇ ਜਿਹੜਾ ਇਹ ਹਲਕਾ ਹੈ ਜੀ, ਇਹ ਬਾਰਡਰ ਦੇ ਨਾਲ ਲੱਗਦਾ, ਹਰਿਆਣੇ ਦੇ ਨਾਲ ਲੱਗਦਾ ਅ, ਜਿਹੜਾ ਹਲਕਾ ਹੈ, ਤਾਂ ਅਕਸਰ ਇਹਨੂੰ ਕਿਹਾ ਜਾਂਦਾ ਕਿ ਇਹ ਪਿਛੜਿਆ ਹੋਇਆ ਇਲਾਕਾ। ਤਾਂ ਜਿਵੇਂ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ ਤਾਂ ਪਾਰਟੀ ਹੋਰ ਵੱਡੀ ਜ਼ਿੰਮੇਵਾਰੀ ਦਿੰਦੀ ਹੈ, ਤਾਂ ਉਸ ਦੇ ਲਈ ਕੀ ਕਰੋਗੇ ਜੀ ਆਉਣ ਵਾਲੇ ਸਮੇਂ 'ਚ?
ਉਹਦੇ ਲਈ ਇਹ ਹੈ ਕਿ ਜਿਹੜੀ ਮਤਲਬ ਕਿ ਇੱਥੇ ਪਾਣੀ ਦੀ ਸਮੱਸਿਆ ਹੈ ਜੀ, ਹੜ੍ਹਾਂ ਦੀ ਸਮੱਸਿਆ, ਉਹਦੇ ਲਈ ਕਿਸਾਨ ਹੈ, ਕਿਸਾਨਾਂ ਦੇ ਕੁਝ ਮੁੱਦੇ ਹੈ, ਠੀਕ ਹੈ। ਸਾਨੂੰ ਤਾਂ ਇੱਥੇ ਦਾ ਜਿਹੜੇ ਟਾਵਰ ਹੈ ਪਹਿਲਾਂ, ਹੁਣ ਤਾਂ ਚਲੋ ਠੀਕ ਹੈ, ਰੋਮਿੰਗ ਵੀ ਉਹ ਕਰਤੀ, ਪਹਿਲਾਂ ਤਾਂ ਸਾਨੂੰ ਇਹ ਦਿੱਕਤ ਵੀ ਹੁੰਦੀ ਸੀ ਕਿ ਆਪਾਂ ਜਦੋਂ ਇੱਥੋਂ ਅੰਬਾਲੇ ਚਲੇ ਗਏ, ਟਾਵਰ ਇੱਧਰ ਦੇ ਲੱਗੇ ਰਹਿੰਦੇ ਸੀ।
ਜੀ।
ਹਾਂਜੀ।
ਤੇ ਹੋਰ ਕਿਵੇਂ ਜਿਵੇਂ ਤੁਸੀਂ ਘਨੌਰ ਦੇ ਲਈ ਹੋਰ ਕੀ ਕੁਝ ਜਿਹੜਾ ਹੈਗਾ ਵਿਜ਼ਨ ਰੱਖਿਆ ਹੋਇਆ ਵੀ ਇਹ ਵੀ ਕੰਮ ਕਰਵਾਉਣੇ ਆ?
ਘਨੌਰ ਤਾਂ ਇਹ ਹੈ ਜੀ, ਜਿੰਨੇ ਵੀ ਮਤਲਬ ਕਿ ਸਮੱਸਿਆ ਹੈ, ਇੱਕ ਤਾਂ ਲੋਕਾਂ ਦਾ ਇਹ ਹੈ ਕਿ ਅੱਜ ਜੇਕਰ ਕੋਈ ਇੱਕ ਪਲਾਟ ਵੀ ਲੈਂਦਾ ਹੈ ਨਾ, ਉਹ ਮਤਲਬ ਕਿ ਗਰੀਬ ਆਦਮੀ ਉਹਦੇ 'ਚ ਭਰਤੀ ਨਹੀਂ ਪਾ ਸਕਦਾ ਜੀ, ਕਿਉਂਕਿ ਆਪਣਾ ਹੀ ਜਿਵੇਂ ਘੱਗਰ ਸਾਡੇ ਨਾਲ ਹੈ, ਫਿਰ ਵੀ ਲੋਕੀ ਨਾ ਮਤਲਬ ਕਿ ਭਰਤ ਨਹੀਂ ਪਾ ਸਕਦੇ ਮਿੱਟੀ ਦਾ ਜੀ, ਕਿਉਂਕਿ ਉਹ ਬੜੇ ਪੈਸੇ ਦਾ ਪੈਂਦਾ ਜੀ। ਘੱਟੋ ਘੱਟ ਜਿਹੜੇ ਪਿੰਡ ਹੈ ਉਹਨਾਂ ਨੂੰ ਤਾਂ ਫ੍ਰੀ ਹੋਵੇ ਜੀ ਜਿਹੜੀ ਮਿੱਟੀ ਹੈ।
ਜੀ, ਤੇ ਜਿਵੇਂ ਤੁਸੀਂ ਮਨਰੇਗਾ ਵੀ ਅ, ਜਿਹੜੀ ਹੈਗੀ ਹੈ ਵਿਕਸਿਤ ਭਾਰਤ ਅ, ਰਾਮ ਜੀ ਦੀ ਗੱਲ ਕੀਤੀ ਹੈ ਜੀ, ਤਾਂ ਉਸ ਨੂੰ ਲੈ ਕੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਤੁਸੀਂ ਹੁਣ ਤੱਕ ਗਏ ਹੋ ਤੇ ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਮਿਲ ਰਿਹਾ?
ਆਪਾਂ ਮਤਲਬ ਕਿ ਕਾਫੀ ਪਿੰਡ ਕਵਰ ਕਰ ਚੁੱਕੇ ਹਾਂ ਤੇ ਪੰਦਰਾਂ ਤਰੀਕ ਤੱਕ ਆਪਾਂ ਤਕਰੀਬਨ ਪੰਦਰਾਂ ਫਰਵਰੀ ਤੱਕ ਇਹ ਸਾਰੇ ਪਿੰਡ ਆਪਾਂ ਕਵਰ ਕਰ ਜਾਂਗੇ ਜੀ।
ਤੇ ਅੱਜ ਜਿਵੇਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਪੰਜਾਬ ਆ ਰਹੇ ਨੇ ਜੀ, ਤਾਂ ਜਿਸ ਤਰ੍ਹਾਂ ਅੱਜ ਸ਼੍ਰੀ ਗੁਰੂ ਰਵਿਦਾਸ ਜੀ ਦਾ ਵੀ ਅ, ਜਿਹੜਾ ਹੈਗਾ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਇਹ ਹੈ ਕਿ ਸਭ ਤੋਂ ਵੱਡੀ ਖੁਸ਼ੀ ਤਾਂ ਇਹ ਹੈ ਕਿ ਉਹਦਾ ਜਿਹੜਾ ਏਅਰਪੋਰਟ ਸੀ ਜੀ, ਉਹਦਾ ਮਤਲਬ ਕਿ ਨਾਂ ਚੇਂਜ ਕਰਕੇ ਸ਼੍ਰੀ ਨਰਿੰਦਰ ਮੋਦੀ ਜੀ ਨੇ ਉਹਨਾਂ ਹਲਵਾਰਾ ਤੋਂ ਚੇਂਜ ਕਰਤਾ ਜੀ।
ਹਾਂਜੀ। ਜੀ। ਜੀ। ਜੀ।
ਹਾਂਜੀ। ਸਭ ਤੋਂ ਪਹਿਲਾਂ ਤਾਂ ਇਹ ਕਿ ਜਿਹੜਾ ਏਅਰਪੋਰਟ ਦਾ ਨਾਂ ਸ੍ਰੀ ਨਰਿੰਦਰ ਮੋਦੀ ਜੀ ਨੇ ਬਦਲ ਕੇ ਸ੍ਰੀ ਗੁਰੂ ਰਵਿਦਾਸ ਜੀ ਦੇ ਨਾਂ ਤੋਂ ਰੱਖਿਆ, ਇਹਦੇ ਲਈ ਮੈਂ ਮਤਲਬ ਕਿ ਪੂਰੇ ਦੇਸ਼ ਨੂੰ ਵਧਾਈ ਦਿੰਦਾ।
ਤੇ ਜਿਵੇਂ ਗੱਲ ਕੀਤੀ ਜਾਵੇ ਤਾਂ ਜਿਹੜਾ ਹੈਗਾ ਆਉਣ ਵਾਲਾ ਅ, ਸਮਾਂ ਹੈ, ਤਾਂ ਕਿਵੇਂ ਦੇਖਦੇ ਹੋ ਤੁਸੀਂ?
ਆਉਣ ਵਾਲਾ ਸਮਾਂ ਇਹ ਹੈ ਕਿ BJP ਦਾ ਗ੍ਰਾਫ ਵੱਧ ਰਿਹਾ ਜੀ ਤੇ ਲੋਕਾਂ ਨੂੰ BJP ਤੇ ਵਿਸ਼ਵਾਸ ਹੋ ਰਿਹਾ।
ਜੀ।
ਲੋਕ ਦੇਖ ਰਹੇ ਆ ਕਿ ਜਿਹੜਾ ਕੰਮ ਸਰਕਾਰ ਹਰਿਆਣੇ 'ਚ ਕਰ ਰਹੀ ਹੈ BJP, ਉਹੀ ਕੱਲ੍ਹ ਨੂੰ ਪੰਜਾਬ 'ਚ ਕਰੂਗੀ।
ਠੀਕ।